ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿੱਤੂਗਾ ਵੀ ਜਿੱਤੂਗਾ, ਸਾਈਕਲ ਵਾਲਾ ਜਿੱਤੂਗਾ।
ਸਾਈਕਲ ਗਰੁੱਪ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਈਕਲ ਗਰੁੱਪ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰੀਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੀਏਯੂ ਇੰਪਲਾਈ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵੋਟ ਕਿੱਥੇ ਪਾਉਣੀ ਹੈ?
ਸਾਈਕਲ ਉੱਤੇ ਪਾਉਣੀ ਹੈ।
ਪ੍ਰੀਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
gurpreet singh ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
Ludhiana Punjab Agriculture University Employees Union ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਵਿੱਚ ਯੂਨਾਈਟਿਡ ਫਰੰਟ ਵੱਲੋਂ ਗੁਰਪ੍ਰੀਤ ਸਿੰਘ ਦੀ ਨਾਮਜ਼ਦਗੀ ਦਾਖਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਦੋ ਸਾਲਾਂ ਦੌਰਾਨ ਮੁਲਾਜ਼ਮਾਂ ਦੀਆਂ ਕੁਝ ਮੰਗਾਂ ਪੂਰੀਆਂ ਨਹੀਂ ਹੋਈਆਂ, ਜਿਨ੍ਹਾਂ ਨੂੰ ਇਸ ਵਾਰ ਪੂਰਾ ਜ਼ੋਰ ਲਗਾ ਕੇ ਪੂਰਾ ਕੀਤਾ ਜਾਵੇਗਾ।
ਹਾਂਜੀ, ਅ, ਮੈਂ gurpreet singh ਇਸ ਵਾਰੀ ਸਾਈਕਲ ਚੋਣ ਨਿਸ਼ਾਨ ਦੇ ਉੱਤੇ ਯੂਨਾਈਟਿਡ ਫਰੰਟ ਵੱਲੋਂ ਪ੍ਰਧਾਨਗੀ ਦੀ ਚੋਣ ਲੜ ਰਿਹਾ ਤੇ ਇਸ ਵਾਰੀ ਸ- ਜਿਹੜਾ ਹੁਣ ਚੋਣਾਂ ਦਾ ਅਖਾੜਾ ਵਾ ਉਹ ਭਖ ਚੁੱਕਿਆ। ਸੋਲਾਂ ਮਾਰਚ ਨੂੰ ਸਾਡੀਆਂ ਇੰਪਲਾਈਜ਼ ਯੂਨੀਅਨ ਦੀਆਂ ਜਿਹੜੀਆਂ ਕਿ ਦੋ ਸਾਲ ਬਾਅਦ ਚੋਣਾਂ ਹੁੰਦੀਆਂ ਨੇ, ਉਹ ਸੋਲਾਂ ਤਰੀਕ ਨੂੰ, ਸੋਲਾਂ ਮਾਰਚ ਨੂੰ ਹੋਣ ਜਾ ਰਹੀਆਂ ਨੇ, ਜਿਹਦੇ ਲਈ ਅਸੀਂ ਅੱਜ ਨੋਮੀਨੇਸ਼ਨ ਫਾਈਲ ਕਰਕੇ ਆਏ ਹਾਂ। ਪੰਦਰਾਂ ਇਹਦੇ ਵਿੱਚ ਕੈਂਡੀਡੇਟ ਹੁੰਦੇ ਨੇ ਜੀ ਅਲੱਗ-ਅਲੱਗ ਅਹੁਦਿਆਂ ਦੇ ਉੱਤੇ, ਜਿਹਦੇ ਵਿੱਚੋਂ ਮੈਂ ਪ੍ਰਧਾਨਗੀ ਦੇ ਲਈ ਆਪਣਾ ਨੋਮੀਨੇਸ਼ਨ ਭਰਿਆ ਤੇ ਚੌਦਾਂ ਮੇਰੀ ਟੀਮ ਦੇ ਵਿੱਚ ਮੈਂਬਰ ਹੋਰ ਨੇ, ਜਿਹੜਾ ਕਿ ਗਿਆਰਾਂ ਵਜੇ ਤੱਕ ਦਾ ਟਾਈਮ ਸੀ ਤੇ ਅਸੀਂ ਨੋਮੀਨੇਸ਼ਨ ਹੁਣ ਭਰ ਕੇ ਆਏ ਹਾਂ। ਅ, ਜਿਹੜੀ ਪਿਛਲੇ ਸਾਲ ਤੋਂ, ਪਿਛਲੀ ਟਰਮ ਤੋਂ ਕਾਬਜ ਯੂਨੀਅਨ ਆ, ਉਹਨਾਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਬਹੁਤ ਘਾਣ ਕੀਤਾ। ਖਾਸ ਤੌਰ ਤੇ ਐਨ ਪੀ ਐਸ ਵਾਲੇ ਜਿਹੜੇ ਮੇਰੇ ਮੁਲਾਜ਼ਮ ਨੇ, ਜਿਨ੍ਹਾਂ ਦੀ ਗਿਣਤੀ ਹੁਣ ਵੱਡੀ ਗਿਣਤੀ ਦੇ ਵਿੱਚ ਚਾਰ ਪੰਜ ਸੌ ਦੇ ਕਰੀਬ ਸਾਡੇ ਮੁਲਾਜ਼ਮ ਨੇ, ਜਿਨ੍ਹਾਂ ਦੇ ਆ ਨਾਲ ਉਹਨਾਂ ਨੇ ਪਿਛਲੀਆਂ ਚੋਣਾਂ ਵੇਲੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਵਾਵਾਂਗੇ, ਪਰ ਉਹਨਾਂ ਦੀ ਪੁਰਾਣੀ ਪੈਨਸ਼ਨ ਸਕੀਮ ਤਾਂ ਕੀ ਲਾਗੂ ਕਰਾਉਣੀ ਸੀ, ਉਲਟਾ ਜਿਹੜਾ ਸਾਡਾ ਕੰਟਰੀਬਿਊਸ਼ਨ ਜਾਂਦਾ ਸੀ ਉਹ ਵੀ ਪਿਛਲੇ ਕਈ ਸਾਲਾਂ ਤੋਂ ਇੱਥੇ ਰੁਕਿਆ ਹੋਇਆ, ਜਿਹਦੇ ਕਰਕੇ ਸਾਡਾ ਹੁਣ ਜਿਹੜਾ ਅਕਾਊਂਟ ਆ ਉਹਦਾ ਪਤਾ ਨਹੀਂ ਸੈਟਲਮੈਂਟ ਕਿਵੇਂ ਹੋਣੀ ਆ। ਉਸ ਤੋਂ ਬਿਨਾਂ ਨਾ ਤਾਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਈ, ਇਹਦੇ ਬਿਨਾਂ ਜਿਹੜਾ ਕੰਟਰੀਬਿਊਸ਼ਨ ਆ ਇੰਪਲਾਇਰ ਦਾ ਹੁੰਦਾ ਉਹ ਚੌਦਾਂ ਪਰਸੈਂਟ ਚੱਲ ਰਿਹਾ ਸਰਕਾਰ ਦੇ ਵਿੱਚ, ਪਰ ਸਾਡਾ ਇੱਕ ਵਾਰੀ ਚੌਦਾਂ ਹੋ ਕੇ ਫਿਰ ਦੁਬਾਰਾ ਦਸ ਪਰਸੈਂਟ ਹੋ ਗਿਆ, ਜਿਹਦੇ ਤੇ ਇਹਨਾਂ ਨੇ ਕੋਈ ਪਹਿਰਾ ਨਹੀਂ ਦਿੱਤਾ। ਉਲਟਾ ਇਹਨਾਂ ਨੇ ਆਪਣੇ ਕੁਛ ਚਹੇਤਿਆਂ ਦੀਆਂ ਪ੍ਰਮੋਸ਼ਨਾਂ ਵੀ ਕਰਾਈਆਂ, ਬਦਲੀਆਂ ਵੀ ਕਰਾਈਆਂ। ਸਮੂਹ ਮੁਲਾਜ਼ਮ ਗਰੁੱਪ ਦਾ ਇੱਕ ਫੈਸ- ਫਾਇਦਾ ਕਰਨ ਦੀ ਬਜਾਏ ਇਹਨਾਂ ਨੇ ਪਿਕ ਐਂਡ ਚੂਜ਼ the policy ਖੇਡੀ ਆ। ਉਲਟਾ ਹੁਣ ਇਹ ਮੁਲਾਜ਼ਮਾਂ ਦੇ ਉੱਤੇ ਪ੍ਰੈਸ਼ਰ ਬਣਾ ਰਹੇ ਨੇ, ਉਹਨਾਂ ਤੇ ਦਬਾਅ ਪਾ ਰਹੇ ਨੇ ਵੀ ਜਿਹੜੇ ਮੁਲਾਜ਼ਮ ਉਹ ਨੂੰ ਆਪਣਾ ਸਾਥ ਦੇਣ ਦੇ ਲਈ ਫੋਨ ਫੋਨ ਕਰ ਰਹੇ ਨੇ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਤੇ ਦਬਾਅ ਬਣਾਏ ਜਾ ਰਹੇ ਨੇ। ਪਰ ਸਾਡੀ ਸੋਚ ਇਹ ਹੈ ਵੀ ਅਸੀਂ ਮੁਲਾਜ਼ਮਾਂ ਨੂੰ ਹਮੇਸ਼ਾ, ਅ, ਜਿਸ ਤਰ੍ਹਾਂ ਸਾਡਾ ਗਰੁੱਪ ਸ਼ੁਰੂ ਤੋਂ ਰਿਹਾ, ਬਹੁਤ ਪੁਰਾਣਾ ਗਰੁੱਪ ਆ ਸਾਡਾ, ਪਹਿਲਾਂ ਵੀ ਅਸੀਂ ਬਹੁਤ ਵਾਰੀ ਅ, ਕਾਬਜ਼ ਰਹੇ ਹਾਂ। ਪਿਛਲੀ ਵਾਰੀ ਵੀ ਮੈਂ ਵਾਈਸ ਪ੍ਰੈਜ਼ੀਡੈਂਟ ਇਲੈਕਟ ਹੋਇਆ ਸੀ ਤੇ ਹੁਣ ਅਸੀਂ ਮੁਲਾਜ਼ਮਾਂ ਦੇ ਨਾਲ ਇਹ ਮੁਲਾਜ਼ਮਾਂ ਨੂੰ ਅਪੀਲ ਕੀਤੀ ਹੈ ਕਿ ਇਸ ਵਾਰੀ ਵੋਟਾਂ ਪਾ ਕੇ ਸਾਨੂੰ ਜਿਤਾਓ, ਤਾਂ ਕਿ ਜਿਹੜੇ ਸਾਰੇ ਕੰਮ ਮੁਲਾਜ਼ਮਾਂ ਦੇ ਉਹ ਨੇਪਰੇ ਚਾੜ੍ਹੇ ਜਾ ਸਕਣ। ਤੇ ਮੁਲਾਜ਼ਮਾਂ ਦੇ ਹਰ ਇੱਕ ਬਿਲਡਿੰਗ ਤੇ ਜਿੱਥੇ ਵੀ ਅਸੀਂ ਜਾਂਦੇ ਹਾਂ, ਲੇਡੀ ਸਟਾਫ ਦਾ ਬਹੁਤ ਉਤਸ਼ਾਹ ਰਿਹਾ, ਮਿਲ ਰਿਹਾ ਸਾਨੂੰ। ਸਾ- ਹਰੇਕ ਬਿਲਡਿੰਗ ਦੇ ਵਿੱਚੋਂ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਥਾਪਰ ਹਾਲ ਆ, ਇੰਜੀਨੀਅਰਿੰਗ ਕਾਲਜ ਆ, ਫੀਲਡ ਆ, ਸਭ ਪਾਸੇ ਸਾਨੂੰ ਬਹੁਤ ਭਾਰੀ ਬਹੁਮਤ ਦੇ ਨਾਲ ਸਪੋਰਟ ਮਿਲ ਰਹੀ ਆ ਤੇ ਅ, ਉਮੀਦ ਆ ਵੀ ਇਸ ਵਾਰੀ ਅਸੀਂ ਜਿੱਤ ਜ਼ਰੂਰ ਦਰਜ ਕਰਾਂਗੇ। ਵੱਖ-ਵੱਖ ਜਿਹੜੇ ਕੰਮ ਬਹੁਤ ਰੁਕੇ ਪਏ ਨੇ, ਜਿਸ ਤਰ੍ਹਾਂ ਕਿ ਜਿਹੜਾ ਐਨ ਪੀ ਐਸ ਦਾ ਮੁੱਦਾ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ ਹੀ ਆ। ਇਹਦੇ ਇਲਾਵਾ ਜਿਹੜੇ ਅ, ਪ- ਪ੍ਰਮੋਸ਼ਨਾਂ ਨੇ ਉਹ ਰੁਕੀਆਂ ਹੋਈਆਂ ਨੇ, ਫੀਲਡ ਲੈਬ ਫੀਲਡ ਸਟਾਫ ਦੀਆਂ ਕਾਫੀ ਗੈਪ ਪੈ ਗਿਆ।
ਇੱਕ ਚਿੱਠੀ ਆਈ ਸੀ ਸਰਕਾਰ ਦੀ ਕਿ ਪੰਜ ਸਾਲ ਤੋਂ ਬਾਅਦ ਸੀਨੀਅਰ ਅਸਿਸਟੈਂਟ ਬਣਾਓ। ਉਹ ਜਿਹੜੇ ਆ, ਉਹ ਸਾਡਾ ਹੀ ਗਰੁੱਪ ਸੀਗਾ ਜਿਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਭ ਤੋਂ ਪਹਿਲਾਂ ਦਸ ਸਾਲ ਤੋਂ ਪਹਿਲਾਂ ਵਾਲੀ ਕੰਡੀਸ਼ਨ ਤੋਂ ਅਸੀਂ ਸੀਨੀਅਰ ਅਸਿਸਟੈਂਟ ਪ੍ਰਮੋਟ ਕਰਵਾਏ ਸੀਗੇ, ਪਰ ਹੁਣ ਉਹ ਦੁਬਾਰਾ ਚਿੱਠੀ ਲਾਗੂ ਕਰਵਾਉਣ ਦੀ, ਹੁਣ ਗਿਆਰਾਂ ਗਿਆਰਾਂ ਸਾਲ ਬ- ਅ, ਨੌਕਰੀ ਕਰਕੇ ਜੂਨੀਅਰ ਅਸਿਸਟੈਂਟ ਕਲਰਕ ਜਾਂ ਜੂਨੀਅਰ ਅਸਿਸਟੈਂਟ, ਉਹਨਾਂ ਨੂੰ ਪ੍ਰਮੋਸ਼ਨ ਮਿਲੀ ਆ, ਜਿਹੜਾ ਕਿ ਬਹੁਤ ਮਾੜੀ ਗੱਲ ਆ। ਸਮੇਂ ਸਿਰ ਉਹਨਾਂ ਦੀ ਪ੍ਰਮੋਸ਼ਨ ਹੋਣੀ ਚਾਹੀਦੀ ਆ। ਇਸ ਦੇ ਇਲਾਵਾ ਜਿਹੜੇ ਬਾਕੀ ਸਾਡੇ ਫੀਲਡ ਤੇ ਲੈਬ ਸਟਾਫ ਦੇ ਆ, ਹੁਣ ਬਹੁਤ ਵੱਡੇ ਸਮ- ਅ, ਜਥੇ ਦੇ ਵਿੱਚ ਕਰਮਵੀਰ ਸਿੰਘ ਨੇ ਐਲ ਏ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਆ, ਤੇ ਇਸ ਤਰ੍ਹਾਂ ਅਲੱਗ-ਅਲੱਗ ਬਿਲਡਿੰਗਾਂ ਦੇ ਵਿੱਚ ਸਾਨੂੰ ਭਾਰੀ ਉਤਸ਼ਾਹ ਮਿਲ ਰਿਹਾ। ਤੇ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਸਾਰੇ ਮੁਲਾਜ਼ਮਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਜੋ ਵੀ ਹੋਗਾ, ਅਸੀਂ ਪੂਰਾ ਉਹਨਾਂ ਦੇ ਡਟ ਕੇ ਪਹਿਰਾ ਦਿਆਂਗੇ। ਕੋਈ ਡਰ ਦਾ ਮਾਹੌਲ ਨਹੀਂ ਯੂਨੀਵਰਸਿਟੀ 'ਚ ਪੈਦਾ ਹੋਣ ਦਿਆਂਗੇ। ਬਸ ਉਹਨਾਂ ਨੂੰ ਅਪੀਲ ਇਹੀ ਹੈ ਕਿ ਗੁੰਮਰਾਹਕੁੰਨ ਪ੍ਰਚਾਰ ਤੋਂ ਜਿਹੜਾ ਇਹ ਬਾਰ-ਬਾਰ ਕਰਦੇ ਆ ਆਖਰੀ ਮੌਕੇ ਤੇ ਆ ਕੇ, ਉਹ ਤੋਂ ਬਚਣ ਤੇ ਸਾਡਾ ਸਾਥ ਦੇਣ, ਨਿਧੜਕ ਹੋ ਕੇ ਸਾਡਾ ਸਾਥ ਦੇਣ, ਤੇ ਅਸੀਂ ਪੂਰਾ ਉਹਨਾਂ ਦੀਆਂ ਮੰਗਾਂ ਤੇ ਪਹਿਰਾ ਦਿਆਂਗੇ।
Chairman P U Employee United Front. ਅਸੀਂ ਅੱਜ ਆਪਣੀ ਟੀਮ ਦੇ ਨੋਮੀਨੇਸ਼ਨ ਕੀਤੀ ਆ ਸਾਈਕਲ ਗਰੁੱਪ ਵੱਲੋਂ, ਜਿਸ ਦੀ ਅਗਵਾਈ ਸਾਡੇ ਗੁਰਪ੍ਰੀਤ ਜੀ ਕਰ ਰਹੇ ਨੇ, ਜਿਹੜੇ ਪਿਛਲੀ ਵਾਰ ਦੇ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਜੇਤੂ ਸਨ। ਅਸੀਂ ਉਹ ਸਾਡੇ ਮੁਲਾਜ਼ਮਾਂ ਨੇ ਪਿਛਲੀ ਵਾਰੀ ਉਹਨਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਸੀਗਾ, ਐਤਕੀ ਅਸੀਂ ਉਹਨਾਂ ਨੂੰ ਪ੍ਰਧਾਨਗੀ ਦਾ ਕੈਂਡੀਡੇਟ ਬਣਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਸਮੁੱਚੇ ਮੁਲਾਜ਼ਮਾਂ ਨੂੰ ਅਪੀਲ ਕਰਦਾ ਵੀ ਆਉਣ ਵਾਲੀ ਸੋਲਾਂ ਮਾਰਚ ਨੂੰ ਸਾਈਕਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਗੁਰਪ੍ਰੀਤ ਜੀ ਨੂੰ ਕਾਮਯਾਬ ਬਣਾਉਣ, ਤਾਂ ਜੋ ਜਿਹੜੇ ਮੁਲਾਜ਼ਮਾਂ ਦੇ ਭੱਖ ਦੇ ਮਸਲੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾ ਸਕੀਏ। ਧੰਨਵਾਦ।
ਗੁਰਪ੍ਰੀਤ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿੱਤੂਗਾ ਵੀ ਜਿੱਤੂਗਾ, ਸਾਈਕਲ ਵਾਲਾ ਜਿੱਤੂਗਾ।
ਸਾਈਕਲ ਗਰੁੱਪ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਈਕਲ ਗਰੁੱਪ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪ੍ਰੀਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਹ ਜੋ ਇੰਪਲਾਈ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੋਟ ਕਿੱਥੇ ਪਾਉਣੀ ਹੈ?
ਸਾਈਕਲ ਉੱਤੇ ਪਾਉਣੀ ਆ।
ਪ੍ਰੀਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
gurpreet singh ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ludhiana ਤੋਂ ਅਜੇ ਪਾਵਾ ਦੀ ਰਿਪੋਰਟ।